ਉਹ ਬਾਰਡਰ ਵਾਲਿਓ, ਆ ਗੁਰਮੇਜ ਹੋਣੀ ਖੜੇ ਨੇ ਸਾਰੇ, ਬਾਕੀ ਜਿੰਨੇ ਤੁਸੀਂ ਬੈਠੇ ਹੋ। ਪਾੜਾ ਸਾਹਿਬ, ਇਹਨਾਂ ਬੰਦਿਆਂ ਨੂੰ ਆ ਜਿੰਨੇ ਸਾਹਮਣੇ ਬੈਠੇ ਨੇ ਸਰਪੰਚ, ਗੈਂਗਸਟਰਾਂ ਨੇ ਜਿੰਨੀਆਂ ਇਹਨਾਂ ਨੂੰ ਟੈਲੀਫੋਨ ਕੀਤੇ, ਤੁਹਾਡਾ ਮੈਂ ਕਦੀ ਦੇਣ ਨਹੀਂ ਦੇ ਸਕਦਾ। ਇਹ ਨਹੀਂ ਡਰੇ, ਹੋਰ ਕੋਈ ਭਾਵੇਂ ਡਰ ਗਿਆ ਹੋਵੇ। ਇਹਨਾਂ ਨੇ ਠੋਕ ਕੇ ਜਵਾਬ ਦਿੱਤੇ ਕਿ ਅਸੀਂ ਕਾਂਗਰਸੀ ਤੇ ਕਾਂਗਰਸ ਨੂੰ ਵੋਟਾਂ ਪਾਵਾਂਗੇ। ਇਹ ਤੇ ਅੱਤਵਾਦ ਚ ਨਹੀਂ ਡਰੇ, ਤੇ ਇਹਨਾਂ ਤੇ ਆ ਜਿਹੜੇ ਗੈਂਗਸਟਰ ਆ, ਇਹ ਤੇ ਅਸੀਂ ਉਦਾਂ ਹੀ ਪੈਰਾਂ ਨਾਲ ਮਲ ਦੇਣੇ ਨੇ। ਉਹਦੇ ਵਿੱਚ ਕਹਿ ਕੇ ਗਿਆ ਇੱਥੋਂ ਦਾ ਐਸਐਚਓ ਚਿੱਟੇ ਦਿਨ ਨਸ਼ਾ ਵਿਕਾਉਂਦਾ। ਕਈ ਵਾਰ ਡੀਆਈਜੀ ਨੂੰ ਕਹਿ ਦਿੱਤਾ, ਕਈ ਵਾਰ ਡੀਜੀਪੀ ਨੂੰ ਕਹਿ ਦਿੱਤਾ, ਇਹ ਨੋਟ ਕਰ ਲੈ, ਸਾਡੇ ਕੋਲ ਇਹਦੀਆਂ ਰਿਕਾਰਡਿੰਗ ਨੇ, ਸਾਡੇ ਕੋਲ ਇਹਦੀਆਂ ਜਿਹੜਿਆਂ ਪਿੰਡਾਂ ਦੇ ਵਿੱਚੋਂ ਇਹ ਚਿੱਟਾ ਵਿਕਾਉਂਦਾ ਉਹਨਾਂ ਦੀਆਂ ਰਿਕਾਰਡਿੰਗ ਸਾਡੇ ਕੋਲ ਨੇ। ਇਹਨੂੰ ਪਹਿਲੇ ਦਿਨ ਆ ਕੇ ਹੈਰੋਇਨ ਜਿੰਨੀ ਇਹਨੇ ਵਿਕਾਈ ਆ ਸਾਰੀ ਇਹਦੇ ਹੱਡਾਂ ਚੋਂ ਕੱਢਾਂਗੇ। ਇੱਥੋਂ ਦਾ ਡੀਐਸਪੀ, ਮੈਂ ਕਦੀ ਤਾਂ ਡੀਐਸਪੀ ਨੂੰ ਟੈਲੀਫੋਨ ਕੀਤਾ ਨਾ ਇਸ ਇੱਕ ਐਸਐਚਓ ਨੂੰ ਕੀਤਾ। ਇੱਥੋਂ ਦਾ ਡੀਐਸਪੀ ਗੈਂਗਸਟਰਾਂ ਦੇ ਨਾਲ ਰਲਿਆ। ਪਹਿਲਾਂ ਵੀ ਮੈਂ ਇਸੇ ਕਰਕੇ ਕੱਢਿਆ ਸੀ, ਉਹਦੀ ਸ਼ਿਕਾਇਤ ਕੀਤੀ ਸੀ ਕਿ ਉਹ ਗੈਂਗਸਟਰਾਂ ਦੇ ਨਾਲ ਰਲਿਆ ਸੀ। ਇਹ ਡੀਐਸਪੀ ਗੈਂਗਸਟਰਾਂ ਦੇ ਨਾਲ ਰਲ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਫਿਰੌਤੀਆਂ ਉਹਨਾਂ ਦੀਆਂ ਇਕੱਠੀਆਂ ਇੱਥੋਂ ਦਾ ਡੀਐਸਪੀ ਕਰਦਾ।
ਮੈਂ ਤਾਂ ਰੰਧਾਵਾ ਸਾਹਿਬ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਸਰ, ਇਹ ਬੀਜਿਆ ਤੁਸਾਂ ਸੀਗਾ, ਕੌਣ ਨਹੀਂ ਜਾਣਦਾ, ਡੇਰੇ ਬਾਬੇ ਨਾਨਕ ਦਾ ਬੱਚਾ ਬੱਚਾ ਜਾਣਦਾ ਕਿ ਜਿਹੜੇ ਗੈਂਗਸਟਰ ਹੈ ਇਹ ਕਿਹਨਾਂ ਨੇ ਪੈਦਾ ਕੀਤੇ, ਜਿਹੜੇ ਲੀਡਰਾਂ ਨੇ ਪੈਦਾ ਕੀਤੇ ਉਹਨਾਂ 'ਚ ਇੱਕ ਤੁਹਾਡਾ ਵੀ ਸੀਗਾ। ਤੁਹਾਨੂੰ ਤਾਂ ਵੈਸੇ ਹੀ ਇਹ ਗੱਲ ਕਰਨੀ ਨਹੀਂ ਚਾਹੀਦੀ, ਕਿਉਂਕਿ ਜਦੋਂ ਤੁਸੀਂ ਜੇਲ੍ਹਾਂ ਦੇ ਮੰਤਰੀ ਸੀਗੇ, ਤੁਹਾਡੇ ਕੋਲ ਜੇਲ੍ਹਾਂ ਦਾ ਡਿਪਾਰਟਮੈਂਟ ਸੀਗਾ, ਤੇ ਮੁਖਤਾਰ ਅੰਸਾਰੀ ਵਰਗੇ ਗੈਂਗਸਟਰ ਯੂਪੀ ਦੇ ਜਿਹੜੇ, ਉਹਨਾਂ ਦੀ ਜਿਹੜੀ ਮਹਿਮਾਨ ਨਵਾਜੀ ਤੁਹਾਡੀ ਅਗਵਾਈ 'ਚ ਹੋਈ ਰੋਪੜ ਦੀ ਜੇਲ੍ਹ ਵਿੱਚ, ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਰੰਧਾਵਾ ਸਾਹਿਬ ਗੱਲ ਕਰਨ ਤੋਂ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ। ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਸੋਸ਼ਲ ਮੀਡੀਆ, ਆਪਾਂ ਕੀ ਸਾਰੇ ਜਾਣੇ ਕੀ ਬਿਆਨ ਦਿੰਦੇ ਆ, ਕੀ ਕਹਿੰਦੇ ਆ, ਸਾਡੀ ਹਰ ਗੱਲ ਦਾ ਜਿਹੜਾ ਮਤਲਬ ਲੋਕਾਂ ਨੂੰ ਪਤਾ। ਆਪਾਂ ਐਵੇਂ ਹੀ ਬਿਨਾਂ ਵਜ੍ਹਾ ਨਾ ਬਿਆਨ ਦਿਆ ਕਰੀਏ, ਕਿਉਂਕਿ ਗੈਂਗਸਟਰਾਂ ਦੀ ਜਨਮਦਾਤਾ ਪਿਛਲੀ ਕੈਪਟਨ ਦੀ ਸਰਕਾਰ ਸੀਗੀ, ਜਿਹ 'ਚ ਤੁਸੀਂ ਮਿਨਿਸਟਰ ਸੀਗੇ, ਚੰਨੀ ਸਾਹਿਬ ਦੀ ਸਰਕਾਰ ਸੀ ਜਿਹ 'ਚ ਤੁਸੀਂ ਗ੍ਰਹਿ ਮੰਤਰੀ ਸੀਗੇ। ਉਹ ਸਰਕਾਰ ਨੇ ਤੇ ਅਕਾਲੀਆਂ ਨੇ ਤੇ ਤੁਹਾਡੀ ਸਰਕਾਰ ਨੇ ਗੈਂਗਸਟਰ ਪੰਜਾਬ 'ਚ ਲਿਆਂਦੇ। ਇਹ ਗੈਂਗਸਟਰ ਬਾਅਦ ਡੇਰੇ ਵਾਲੇ ਗੈਂਗਸਟਰ ਵੀ ਸਾਰੇ ਸਭ ਲੋਕਾਂ ਨੂੰ ਪਤਾ ਉੱਥੇ ਮੈਂ ਤਾਂ ਤੁਹਾਡੀ ਇਲੈਕਸ਼ਨ 'ਚ ਉੱਥੇ ਸੀਗਾ, ਕੱਲੇ ਕੱਲੇ ਨੂੰ ਪਤਾ ਕਿ ਕੀ ਕੀ ਉੱਥੇ ਤੁਸੀਂ ਕੀਤਾ, ਕਿਹੜਾ ਕਿਹੜਾ ਕਿੱਦਾਂ ਤੁਸੀਂ ਕਿਹੜੇ ਕਿਹੜੇ ਬੰਦੇ ਨੂੰ ਨੇੜੇ ਲਾਇਆ, ਕਿਹਨੂੰ ਤੁਸੀਂ ਦੂਰ ਕੀਤਾ, ਕਿਹੜੇ ਨੂੰ ਗੈਂਗਸਟਰ ਬਣਾਇਆ। ਸੋ ਇਹ ਸਰ ਤੁਸੀਂ ਫਸਲ ਬੀਜੀ ਹੈ, ਜੇ ਬੀਜੀ ਹੈ ਤਾਂ ਹੁਣ ਵੱਢਣੀ ਵੀ ਤੁਸੀਂ ਆ, ਤੁਹਾਨੂੰ ਹੀ ਵੱਢਣੀ ਪੈਣੀ ਹੈ ਸਰ। ਸੋ ਮੇਰਾ ਖਿਆਲ ਹੈ ਤੁਹਾਨੂੰ ਇਹ ਗੱਲਾਂ ਕਰਦਿਆਂ ਥੋੜਾ ਬਹੁਤਾ ਜਿਹੜਾ ਸੋਚਣਾ ਚਾਹੀਦਾ ਕਿ ਤੁਹਾਡੀ ਅਗਵਾਈ ਦੇ ਵਿੱਚ ਕਿੰਨਾ ਰੌਲਾ ਪਿਆ ਮੁਖਤਾਰ ਅੰਸਾਰੀ ਦਾ। ਰੋਪੜ ਦੀ ਜੇਲ੍ਹ ਵਿੱਚ ਜੋ ਮਹਿਮਾਨ ਨਵਾਜੀ ਪੰਜਾਬ ਦੇ ਜੇਲ੍ਹ ਡਿਪਾਰਟਮੈਂਟ ਦੇ ਉਦੋਂ ਕੀਤੀ ਜਿਹਦੇ ਤੁਸੀਂ ਮਿਨਿਸਟਰ ਸੀਗੇ, ਤੇ ਮੇਰਾ ਖਿਆਲ ਹੈ ਹੋਰ ਤੁਸੀਂ ਇਹ ਗੱਲਾਂ ਕਰਦੇ ਹੋ। ਮੈਨੂੰ ਤਾਂ ਬੜਾ ਦੁੱਖ ਹੋਇਆ ਤੁਹਾਡਾ ਬਿਆਨ ਪੜ੍ਹ ਕੇ। ਅਸੀਂ ਤਾਂ ਪਹਿਲੇ ਦਿਨ ਤੋਂ ਗੈਂਗਸਟਰਵਾਦ ਦੇ ਖਿਲਾਫ ਹੈ, ਅਸੀਂ ਗੈਂਗਸਟਰਾਂ ਨਾਲ ਲੜਾਈ ਲੜ ਰਹੇ ਹਾਂ, ਅਸੀਂ ਨਸ਼ਾ ਸਮਗਲਰਾਂ ਨਾਲ ਲੜਾਈ ਲੜ ਰਹੇ ਹਾਂ। ਆਮ ਆਦਮੀ ਪਾਰਟੀ ਤਾਂ ਲੱਗੀ ਆਪਣੀ ਲੜਾਈ ਲੜ ਰਹੀ ਹੈ ਜੋ ਲੋਕਾਂ ਨਾਲ ਵਾਅਦਾ ਕੀਤਾ ਸੀ, ਪਰ ਤੁਸੀਂ ਜਿਨ੍ਹਾਂ ਨੇ ਪੈਦਾ ਕੀਤੇ ਤੁਸੀਂ ਅੱਜ ਚੀਕਾਂ ਕਿਉਂ ਮਾਰਦੇ ਹੋ? ਤੁਸੀਂ ਇਹਨਾਂ ਨੂੰ ਵਰਤਦੇ ਰਹੇ ਹੋ ਯਾਰ, ਤੁਸੀਂ ਹੁਣ ਨਾ ਨਾ ਚੀਕਾਂ ਮਾਰੋ, ਹੁਣ ਨਾ ਏਦਾਂ ਬਹੁਤਾ ਕਰੋ, ਕਿਉਂਕਿ ਲੋਕ ਸਭ ਜਾਣਦੇ ਆ। ਸੋ ਸਾਡੀ ਕਮਿਟਮੈਂਟ ਹੈ, ਅਸੀਂ ਵਾਅਦਾ ਕਰਕੇ ਆਏ ਸੀ, ਅਸੀਂ ਲਗਾਤਾਰ ਲੜ ਰਹੇ ਹਾਂ ਔਰ ਲੜਦੇ ਰਹਾਂਗੇ। ਔਰ ਜਿੰਨਾ ਚਿਰ ਤੱਕ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਦਾ ਤੇ ਜਿੰਨਾ ਚਿਰ ਤੱਕ ਡਰੱਗ ਮਾਫੀਆ ਦਾ ਵੀ ਨਾਸ ਨਹੀਂ ਹੁੰਦਾ, ਓਨਾ ਚਿਰ ਤੱਕ ਸਾਡੀ ਪਾਰਟੀ ਦੀ, ਸਾਡੀ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਲੜਾਈ ਜਿਹੜੀ ਆ ਇਸੇ ਤਰ੍ਹਾਂ ਜਾਰੀ ਰਹੂਗੀ। ਸੋ ਜਦੋਂ ਬਿਆਨ ਦਿੰਦੇ ਹੁੰਦੇ ਪਹਿਲਾਂ ਆਪਣੀ ਪੀੜ੍ਹੀ ਦੇ ਥੱਲੇ ਸੋਟਾ ਜ਼ਰੂਰ ਮਾਰਿਆ ਕਰੋ। ਰੰਧਾਵਾ ਸਾਹਿਬ, ਤੁਹਾਨੂੰ ਇੰਨੀ ਬੇਨਤੀ ਆ।